ਸੋ ਅੱਗੇ ਵਧਦੇ ਹਾਂ, ਕੱਲ ਲੋਕ ਸਭਾ ਚੋਣਾਂ ਦਾ ਸੱਤਵਾਂ ਅਤੇ ਆਖਰੀ ਚਰਨ ਹੋਣ ਜਾ ਰਿਹਾ ਹੈ। ਇਸ ਤੋਂ ਬਾਅਦ 4 ਜੂਨ ਨੂੰ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਦੇ ਨਤੀਜੇ ਸਾਹਮਣੇ ਆਉਣਗੇ, ਜਿਸ ਦੇ ਚਲਦੇ ਕੱਲ ਅੰਮ੍ਰਿਤਸਰ ਦੇ ਵਿੱਚ ਲੋਕ ਸਭਾ ਚੋਣਾਂ ਵਿੱਚ ਆਪਣੇ ਆਪਣੇ ਉਮੀਦਵਾਰ ਦੇ ਹੱਕ 'ਚ ਵੋਟ ਪਾਉਣ ਦੇ ਲਈ ਜਾਣਗੇ। New Flower Public Senior Secondary School, ਇਸ ਜਗ੍ਹਾ ਤੇ 7 ਦੇ ਕਰੀਬ ਬੂਥ ਬਣਾਏ ਗਏ ਹਨ। ਉੱਥੇ ਹੀ ਸਕੂਲ ਪ੍ਰਸ਼ਾਸਨ ਦੇ ਵੱਲੋਂ ਵੀ ਵੱਧ ਰਹੀ ਗਰਮੀ ਨੂੰ ਦੇਖਦੇ ਹੋਏ ਅਤੇ ਆਉਣ ਵਾਲੇ ਵੋਟਰਾਂ ਦੀ ਆਮਦ ਨੂੰ ਦੇਖਦੇ ਹੋਏ ਪੁਖਤਾ ਪ੍ਰਬੰਧ ਕੀਤੇ ਗਏ ਹਨ। ਸਕੂਲ ਦੇ ਹਰ ਇੱਕ ਕਮਰੇ ਤੇ ਬਰਾਮਦ ਦੇ ਵਿੱਚ ਜਗ੍ਹਾ ਜਗ੍ਹਾ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਹਨ ਅਤੇ ਸਕੂਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਆਉਣ ਵਾਲੇ ਵੋਟਰਾਂ ਅਤੇ ਪ੍ਰਸ਼ਾਸਨਿਕ ਅਧਿਕਾਰੀ ਜੋ ਕਿ ਵੋਟ ਪਾਉਣਗੇ, ਉਹਨਾਂ ਦੇ ਲਈ ਕਈ ਵੀ ਪੁਖਤਾ ਪ੍ਰਬੰਧ ਵੀ ਕੀਤੇ ਗਏ ਹਨ।
ਸਾਰਿਆਂ ਨੂੰ ਪਤਾ ਹੈ ਕਿ ਕੱਲ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ ਤੇ ਸਾਡੇ ਸਕੂਲ ਵਿੱਚ 7 ਬੂਥ ਬਣੇ ਹਨ ਤੇ ਅਸੀਂ ਸਭ ਤੋਂ ਪਹਿਲੇ ਆਉਣ ਵਾਲੇ ਸਾਰੇ ਜਿਨ੍ਹਾਂ ਨੇ ਵੀ ਚੋਣ ਪਾਉਣ ਆਉਣਾ ਹੈ, ਅਸੀਂ ਉਹਨਾਂ ਦਾ ਸਭ ਦਾ ਬਹੁਤ ਸਵਾਗਤ ਕਰਦੇ ਹਾਂ ਤੇ ਅਸੀਂ ਉਹਨਾਂ ਦੇ ਲਈ ਆਪਣੇ ਸਕੂਲ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਹਨ, ਕਿਉਂਕਿ ਗਰਮੀ ਬਹੁਤ ਜ਼ੋਰਾਂ ਤੇ ਹੈ। ਸਾਡੇ ਵੱਲੋਂ ਸਕੂਲ ਦੇ ਵਿੱਚ ਪੱਖੇ, ਏਸੀ, ਜੋ ਸਟਾਫ ਆਏਗਾ, ਸਾਡੇ ਕਲਾਸਿਸ ਦੇ ਵਿੱਚ ਏਸੀ ਲਗਵਾਏ ਗਏ ਹਨ ਔਰ ਪਾਣੀ, ਠੰਡੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ, ਛਬੀਲ ਦਾ ਪ੍ਰਬੰਧ ਕੀਤਾ ਗਿਆ ਹੈ, ਸਪੈਸ਼ਲੀ ਜੋ ਲੋਕ ਵੋਟ ਪਾਉਣ ਆਉਣਗੇ ਉਹਨਾਂ ਦੇ ਲਈ। ਔਰ ਆਪਣੇ ਰਸਤੇ 'ਚ ਸਾਰੇ ਚਾਨਣੀਆਂ ਲਗਵਾ ਕੇ ਛਾਂ ਕੀਤੀ ਗਈ ਹੈ ਔਰ ਪੱਖਿਆਂ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਆਉਣ ਵਾਲਾ ਵੋਟਰ ਹੈ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤੇ ਜਿਹੜੇ ਸਾਡੇ ਕੋਲ ਸਟਾਫ ਆਣਾ ਹੈ ਉਹਨਾਂ ਲਈ ਅਸੀਂ ਹਲਵਾਈ ਦਾ ਪ੍ਰਬੰਧ ਵੀ ਕੀਤਾ ਹੈ ਕਿ ਉਹਨਾਂ ਨੂੰ ਖਾਣੇ ਦੀ ਪ੍ਰੋਬਲਮ ਨਾ ਹੋਵੇ, ਚਾਹ ਦੀ ਪ੍ਰੋਬਲਮ ਨਾ ਹੋਵੇ। ਅਸੀਂ ਆਪਣੇ ਵੱਲੋਂ ਪੂਰੇ ਪੂਰੇ ਪ੍ਰਬੰਧ ਕੀਤੇ ਹਨ ਕਿ ਜਿਹੜਾ ਵੀ ਕੋਈ ਸਾਡੇ ਕੋਲ ਆਵੇ, ਜਿਹੜਾ ਵੀ ਕੋਈ ਗੈਸਟ ਸਾਡੇ ਕੋਲ ਅਗਰ ਆ ਰਹੇ ਹਨ ਤੇ ਉਹਨਾਂ ਨੂੰ ਅਸੀਂ ਸਾਡੀ ਮੈਨੇਜਮੈਂਟ ਵੱਲੋਂ ਬੀਇੰਗ ਹੋਸਟ ਕੋਈ ਵੀ ਪ੍ਰੋਬਲਮ ਨਾ ਝੱਲਣੀ ਪਵੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ VOTING ਦੇ ਪ੍ਰਤੀ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹ ਹੁਣ ਟਾਈਮ ਹੈ, ਕਿਉਂਕਿ ਇਹ ਡੈਮੋਕ੍ਰੇਸੀ ਹੈ ਆਪਣੇ ਇੱਥੇ, ਤੇ ਅਸੀਂ ਆਪਣਾ ਵੋਟ ਦਾ ਅਧਿਕਾਰ ਨੂੰ ਕਰਦੇ ਹੋਏ ਪੂਰੇ ਸਭ ਲੋਕ ਆਣ ਔਰ ਆਪਣਾ ਵੋਟ ਪਾਣ ਔਰ ਆਪਣੇ ਮੈਂਬਰ ਨੂੰ ਜਿਤਾਣ ਤੇ ਜੋ ਵੀ ਉਹਨਾਂ ਦੀਆਂ ਪ੍ਰੋਬਲਮਸ ਨੇ ਉਹ ਫਿਰ ਸੋਲਵ ਹੋਣਗੀਆਂ ਹੀ।
ਕਿੰਨੇ ਕੁ ਖੁਸ਼ੀ?